ਪਰ ਜੋ ਤਿਆਰੀਆਂ ਚੱਲ ਰਹੀਆਂ ਨੇ, ਉਹ ਬਹੁਤ ਹੀ ਉਤਸ਼ਾਹਤਾ ਦੇ ਨਾਲ ਚੱਲ ਰਹੀਆਂ ਨੇ। ਸਾਰੇ ਸਕੂਲਾਂ ਦੇ ਬੱਚੇ ਜਿਹੜੇ ਨੇ, ਉਹ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀ ਜੋ ਵੀ ਉਹਨਾਂ ਨੇ ਆਈਟਮ ਪੇਸ਼ ਕਰਨੀ ਆ, ਉਹਨਾਂ ਦੀ ਰਿਹਰਸਲ ਕਰ ਰਹੇ ਨੇ ਔਰ ਜਿਹੜੀਆਂ ਪੁਲਿਸ ਮਹਿਕਮੇ ਵੱਲੋਂ ਜਿਹੜੀਆਂ ਆਪਣਾ ਤਿਆਰੀਆਂ ਨੇ, ਉਹ ਵੀ ਬਹੁਤ ਅੱਛੇ ਤਰੀਕੇ ਨਾਲ ਹੋ ਰਹੀਆਂ ਨੇ। ਔਰ ਸਾਡੇ ਮਿਸਟਰ ਆਸ਼ੂ ਜਿਹੜੇ ਨੇ, ਉਹ ਉਹਨਾਂ ਦੇ ਅਧੀਨ ਜਿੰਨੇ ਵੀ ਸਕੂਲ ਨੇ, ਕਾਲਜ ਨੇ, ਉਹ ਸਾਰੇ ਇੱਥੇ ਆ ਕੇ ਆਪਣੀਆਂ ਰਿਹਰਸਲਸ ਕਰ ਰਹੇ ਨੇ।
Hello, time ਬੇਟਾ ਘੱਟ ਵੇਸਟ ਕਰਨਾ ਵਾ। ਜਲਦੀ ਜਲਦੀ ਫਾਰਮੇਸ਼ਨ ਬਣਾਓ ਆਪਣੀਆਂ।
ਬਹੁਤ ਹੀ ਉਤਸ਼ਾਹ ਹੈ ਸਭਨਾਂ ਦੇ ਵਿੱਚ ਗਣਤੰਤਰ ਦਿਵਸ ਦੇ ਮੌਕੇ ਨੂੰ ਮਨਾਉਣ ਲਈ। Thank you.
Bhagat Singh Sardar ਸੂਰਮਾ, ਭਗਤ ਸਿੰਘ ਸਰਦਾਰ।